ਨਸ਼ਾ
ਹੁਣ ਨਹੀਂ ਹੈਗਾ।
ਉਹ ਮੁੱਕ ਗਿਆ ਸਮਾਨ।
ਛੱਡ ਯਾਰ।
ਓ ਸਾਲਿਓ, ਓਏ ਉਧਰ ਵੇਖੋ, ਓਏ ਉਹਨੂੰ ਕੀ ਹੋ ਗਿਆ ਜੇ?
ਓਏ ਸਾਲਾ ਐਵੇਂ ਡਰਾਮੇ ਕਰਦਾ, ਉਹ ਸਿਰੇ ਦਾ ਅਮਲੀ ਹੁੰਦਾ ਸੀ, ਸਾਡੇ ਨਾਲ ਬਹਿ ਕੇ ਨਸ਼ਾ ਕਰਦਾ ਰਿਹਾ। ਅੱਜ ਇਹ ਵੱਡਾ ਸਰਦਾਰ ਬਣੀ ਫਿਰਦਾ।
ਓਏ ਇਹਦਾ ਤੇ ਉਹ ਹਾਲ ਹੀ ਬਈ ਸੌ ਚੂਹੇ ਖਾ ਕੇ ਤੇ ਬਿੱਲੀ ਹੱਜ ਨੂੰ ਚੱਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਵੀਰੋ?
ਉਹ ਅਸੀਂ ਤਾਂ ਠੀਕ ਆ, ਆ ਤੇਰੇ ਦਿਮਾਗ 'ਚ ਨੁਕਸ ਪਿਆ ਲੱਗਦਾ।
ਉਹ ਤੂੰ ਲੱਗਦਾ ਗਿਰਗਟ ਵਾਂਗੂ ਰੰਗ ਬਦਲਣੇ ਸ਼ੁਰੂ ਕਰਤੇ ਈ।
ਓਏ ਲੱਗਦਾ ਇਸ ਵਾਰ ਕੋਈ ਵੱਡਾ ਹੀ ਕਾਂਡ ਕੀਤਾ ਈ, ਜਿਹੜਾ ਭੇਸ ਹੀ ਬਦਲ ਲਿਆ ਈ। ਨਵਾਂ ਬੁਲਟ, ਕੋਲ ਆਈਫੋਨ, ਕਿਆ ਬਾਤ ਹੈ।
ਨਹੀਂ ਨਹੀਂ ਵੀਰੋ, ਤੁਸੀਂ ਗਲਤ ਸੋਚ ਰਹੇ ਹੋ ਵੀਰੋ। ਇਹ ਸਭ ਤਾਂ ਉਸ ਵਾਹਿਗੁਰੂ ਦੀ ਦੇਣ ਆ। ਜਦੋਂ ਦਾ ਮੈਂ ਬੁਰੇ ਕੰਮ ਛੱਡ ਕੇ ਉਸ ਵਾਹਿਗੁਰੂ ਦੇ ਲੜ ਲੱਗਾ ਨਾ, ਉਦੋਂ ਦੇ ਮੇਰੀ ਜ਼ਿੰਦਗੀ 'ਚ ਆਨੰਦ ਹੀ ਆਨੰਦ ਨੇ। ਘਰਦਿਆਂ ਨੇ ਮੈਨੂੰ ਛੋਟਾ ਜਿਹਾ ਬਿਜ਼ਨਸ ਖੋਲ ਕੇ ਦਿੱਤਾ ਸੀਗਾ, ਉਸ ਮਾਲਕ ਨੇ ਇੰਨੀ ਮਿਹਰ ਕੀਤੀ, ਅੱਜ ਮੇਰਾ ਯੂਟੀ ਮਾਰਕੀਟ 'ਚ ਟੌਪ ਦਾ ਸ਼ੋਰੂਮ ਆ। ਯਾਰ ਮੈਂ ਵੀ ਤੁਹਾਨੂੰ ਇਹੀ ਸਲਾਹ ਦਿੰਦਾ ਵਾਂ, ਤੁਸੀਂ ਵੀ ਸਾਰੇ ਬੁਰੇ ਕੰਮ ਛੱਡ ਕੇ ਉਸ ਗੁਰੂ ਦੇ ਲੜ ਲੱਗੋ, ਉਹ ਜ਼ਿੰਦਗੀ 'ਚ ਆਨੰਦ ਹੀ ਆਨੰਦ ਨੇ।
ਓ ਚੱਲ ਚੱਲ, ਆ ਬਹੁਤਾ ਭਾਸ਼ਣ ਜਿਹਾ ਨਾ ਦੇ ਸਾਨੂੰ, ਪਤਾ ਤੇਰੇ ਸਾਰੇ ਕਾਰਨਾਮਿਆਂ ਦਾ, ਗੱਲਾਂ ਕਰਦਾ।
ਉਹ ਜਾ ਤੁਰਿਆ ਜਾ ਜਿੱਧਰ ਨੂੰ ਚੱਲਾਂ।
ਯਾਰੋ ਤੁਸੀਂ ਅਜੇ ਸੱਚ ਤੋਂ ਅਣਜਾਣ ਜੇ। ਮੈਂ ਵੀ ਤੁਹਾਡੇ ਵਾਂਗ ਬਹੁਤ ਬੁਰੇ ਕੰਮ ਕੀਤੇ ਆ, ਪਰ ਜੇ ਮੈਂ ਉਸ ਦਿਨ ਉਸ
छोड़ो मुझे, छोड़ो, मम्मी पापा बचाओ, छोड़ो मुझे, छोड़ो, पापा बचाओ, छोड़ो मुझे, छोड़ो, छोड़ो मुझे, छोड़ो, छोड़ो, छोड़ो।
ਚੁੱਪ ਕਰ ਜਾ।
ਚੁੱਪ ਕਰ! ਕੀ ਚੂੰਟਾ ਚੂੰਟਾ ਲਾਈ ਹੈ?
ਮੈਨੂੰ ਛੱਡ ਦੋ, ਮੈਂ ਮੰਮੀ ਕੋਲ ਜਾਣਾ। ਮੰਮੀ।
ਛੱਡ ਦਿੰਨੇ ਆ। ਤੈਨੂੰ ਪਤਾ ਅਸੀਂ ਕੌਣ ਆ? ਕਿਡਨੈਪਰ।
ਆਪਾਂ ਬਦਮਾਸ਼ ਆ ਤੇ ਆਪਾਂ ਆਪਣੀ ਮਰਜ਼ੀ ਦੇ ਮਾਲਕ ਹੁੰਦੇ ਆ, ਸਮਝ ਲੱਗੇ?
ਬਦਮਾਸ਼? ਹੂੰ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਵੀਰ ਜੀ, ਵਾਹਿਗੁਰੂ ਨੇ ਸਭ ਨੂੰ ਏਕਾ ਜਿਹਾ ਹੀ ਬਣਾਇਆ ਹੈ। ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ।
ਉਹ ਚੁੱਪ ਕਰ, ਬਹੁਤੀ ਬਕਵਾਸ ਨਾ ਕਰ।
ਬਹੁਤਾ ਗਿਆਨ ਨਾ ਝਾੜ।
ਚੁੱਪ ਕਰ, ਨਹੀਂ ਤੇ ਇੱਥੇ ਜਾਨੋਂ ਮਾਰ ਕੇ ਸੁੱਟ ਦਾਂਗੀ।
ਜੀਣਾ ਤੇ ਮਰਨਾ ਉਸ ਵਾਹਿਗੁਰੂ ਦੇ ਹੱਥ ਹੈ।
ਜ਼ਿਆਦਾ ਜ਼ੁਬਾਨ ਚਲਾਨੀ ਹੈ।
ਇਹਦੇ ਸਕੂਲ ਛੁੱਟੀ ਕਿੰਨੇ ਵਜੇ ਹੁੰਦੀ ਹੈ?
ਬੌਸ, ਇਹਦੇ ਸਕੂਲ ਛੁੱਟੀ ਬਾਰਾਂ ਵਜੇ ਹੁੰਦੀ ਆ। ਤੇ ਬੌਸ, ਮੈਂ ਪਤਾ ਕੀਤਾ, ਇਹਦੀ ਬਾਕੀ ਦੀ ਕੁੰਡਲੀ ਵੀ ਕਢਾਈ ਆ।
ਹੂੰ
ਇਹਦਾ ਪਿਓ ਫੈਕਟਰੀ ਦਾ ਮਾਲਕ ਆ।
ਅੱਛਾ।
ਤੇ ਬੌਸ, ਘਰਦਿਆਂ ਦੀ ਕੱਲੀ ਕੱਲੀ ਧੀ ਆ।
ਸ਼ਾਬਾਸ਼ ਸ਼ਾਬਾਸ਼।
ਮਤਲਬ ਆਪਾਂ ਇਹਦੇ ਘਰੇ ਫੋਨ ਇੱਕ ਵਜੇ ਕਰਾਂਗੇ।
ਹੂੰ ਉਦੋਂ ਇਹਦੇ ਘਰਦਿਆਂ ਨੂੰ ਟੈਨਸ਼ਨ ਹੋਊਗੀ, ਉਹ ਸਾਡੀ ਕੁੜੀ ਘਰ ਕਿਉਂ ਨਹੀਂ ਆਈ।
ਤੇ ਬੋਸ, ਪੈਸੇ ਕਿੰਨੇ ਮੰਗੀਏ ਆਪਾਂ?
ਬੌਸ, ਪੰਜ ਛੇ ਲੱਖ ਬਹੁਤ ਆ।
ਉਹ ਤੁਹਾਡਾ ਦਿਮਾਗ ਸਹੀ ਆ? ਏਡਾ ਵੱਡਾ ਕਾਂਡ ਕੀਤਾ ਆਪਾਂ, ਉਹ ਘੱਟੋ ਘੱਟ ਪੰਦਰਾਂ ਵੀਹ ਲੱਖ ਤੇ ਮੰਗੀਏ, ਉਹ ਫੇਰ ਹੀ ਜਾ ਕੇ ਬਣੂ ਆਪਣਾ ਕੁਛ। ਮਾੜੇ ਮੋੜੇ ਕਿਡਨੈਪਰ ਥੋੜੀ ਆਪਾਂ।
ਮੰਮੀ ਕੇ ਪਾਸ ਜਾਣਾ,
ਤੇ ਬੌਸ, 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 ਕੀ ਹੋ ਗਿਆ?
ਬੋਸ, ਕੀ ਆ? ਬੋਸ, ਕੀ ਆ? ਕੀ ਆ?
ਬੌਸ ਨੂੰ ਕੀ ਹੋ ਗਿਆ?
ਬੋਸ, ਕੀ ਆ?
ਬੌਸ, ਕੀ ਹੋ ਗਿਆ? ਦਿਖਾਓ ਬੌਸ। ਓ ਮਾਈ ਗੋਡ।
ਜ਼ਿਆਦਾ ਮਿਹਰਬਾਨ ਨਾ ਬਣ, ਸਮਝੀ? ਚੁੱਪ ਕਰਕੇ ਬਹਿ ਜਾ ਕੇ।
ਵੀਰ ਜੀ, ਮੇਰੀ ਮੰਮੀ ਕਹਿੰਦੇ ਨੇ ਕਿ ਬੁਰੇ ਦਾ ਭਲਾ ਕਰੋ, ਜੋ ਸਾਡੇ ਨਾਲ ਬੁਰਾ ਕਰੇ ਉਹਦਾ ਵੀ ਭਲਾ ਕਰੋ, ਵਾਹਿਗੁਰੂ ਸਭ ਦੇਖਦਾ ਹੈ।
ਉਹ ਮੇਰਾ ਦਿਮਾਗ ਨਾ ਖਰਾਬ ਕਰ, ਚੁੱਪ ਕਰਕੇ ਬਹਿ ਜਾ ਕੇ ਉੱਥੇ। ਇਹਨੂੰ ਛੱਡੋ ਯਾਰ, ਰੋਟੀ ਦਾ ਹੀ ਕਰਨਾ ਵਾ। ਕੱਲ ਦੀ ਰੋਟੀ ਨਹੀਂ ਖਾਧੀ।
ਬੌਸ, ਕੱਲ ਦਾ ਸਮਾਨ ਵੀ ਨਹੀਂ ਪੀਤਾ ਤੇ ਰੋਟੀ ਵੀ ਨਹੀਂ ਖਾਧੀ।
ਤੇ ਬਾਹਰ ਵੀ ਨਹੀਂ ਜਾ ਸਕਦੇ, ਪੁਲਿਸ ਸਾਨੂੰ ਲੱਭਦੀ ਪਈ ਏ।
ਜੇ ਬਾਹਰ ਚੱਲ ਵੀ ਜਾਂਦੇ ਆ ਤੇ ਇਹਨੇ ਸਾਲੀ ਨੇ ਰੌਲਾ ਪਾ ਦੇਣਾ।
ਕੀ ਕਰੀਏ ਬੌਸ?
ਇਸ ਦੁਨੀਆ 'ਚ ਵਾਹਿਗੁਰੂ ਕਿਸੇ ਨੂੰ ਭੁੱਖਾ ਨਹੀਂ ਰੱਖਦਾ। ਨਾਮ ਜਪੋ, ਵੰਡ ਛਕੋ, ਤੀਰਥ ਕਰੋ, ਉਸ ਵਾਹਿਗੁਰੂ ਦਾ ਸ਼ੁਕਰ ਕਰੋ। ਲੋ ਵੀਰ ਜੀ, ਤੁਸੀਂ ਰੋਟੀ ਖਾਓ।
ਨਾਨਕ ਨਾਮ ਜਹਾਜ ਹੈ, ਚੜ੍ਹੇ ਸੋ ਉਤਰੇ ਪਾਰ। ਜੋ ਸ਼ਰਧਾ ਕਰ ਸੇਵਦੇ, ਗੁਰ ਪਾਰ ਉਤਾਰਨ ਹਾਰ। ਗੁਰ ਪਾਰ ਉਤਾਰਨ ਹਾਰ।
ਅਗਰ ਮੈਂ ਉਸ ਦਿਨ ਉਸ ਬੱਚੀ ਨੂੰ ਕਿਡਨੈਪ ਨਾ ਕਰਦਾ ਨਾ, ਤੇ ਸ਼ਾਇਦ ਮੈਂ ਵੀ ਅੱਜ ਤੁਹਾਡੇ ਵਾਂਗੂ ਇਹਨਾਂ ਬੁਰੇ ਕੰਮਾਂ ਚੋਂ ਨਿਕਲਣਾ ਪਾਉਂਦਾ। ਯਾਰੋ, ਸਹੀ ਕਹਿੰਦੇ ਨੇ, ਬੱਚਿਆਂ 'ਚ ਰੱਬ ਵਸਦਾ। ਵਾਹਿਗੁਰੂ ਤੇਰਾ ਸ਼ੁਕਰ ਹੈ, ਸ਼ੁਕਰ ਹੈ ਤੇਰਾ ਵਾਹਿਗੁਰੂ।
ਰਣਜੀਤ, ਅਸੀਂ ਵੀ ਅੱਜ ਤੇਰੇ ਨਾਲ ਇੱਕ ਵਾਅਦਾ ਕਰਦੇ ਹਾਂ ਕਿ ਅਸੀਂ ਅੱਜ ਤੋਂ ਬਾਅਦ ਕੋਈ ਬੁਰਾ ਕੰਮ ਨਹੀਂ ਕਰਾਂਗੇ।
ਤੇ ਹਾਂ, ਅਸੀਂ ਵੀ ਤੇਰੇ ਵਾਂਗ ਗੁਰੂ ਦੇ ਲੜ ਲੱਗਾਂਗੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਿਸਰ ਨਹੀਂ ਪ੍ਰਭ ਦੀਨ ਦਿਆਲਾ, ਬਿਸਰ ਨਹੀਂ ਪ੍ਰਭ ਦੀਨ ਦਿਆਲਾ, ਤੇਰੀ ਸ਼ਰਨ ਪੂਰਨ ਕਿਰਪਾਲਾ।
ਏਕ ਨੂਰ ਤੇ ਸਭ ਜਗ ਉਪੇ ਉਪਜਿਆ।
ਮੌਸਮ ਕੀ ਹੋ ਉਹ।